ਮਾਈਕ੍ਰੋਓਵਨ, ਮਾਈਕ੍ਰੋਵੇਵ ਦੀ ਵਰਤੋਂ ਨੂੰ ਲੈ ਕੇ ਬੜੀ ਦੋ ਚਿੱਤੀ ਹੈ। ਫੋਇਲ ਪੇਪਰ ਵਰਤਣਾ ਹੈ ਕਿ ਨਹੀਂ ਵਰਤਣਾ, ਇਹਨੂੰ ਲੈ ਕੇ ਬਹੁਤ ਵੱਡੀ ਦੋ ਚਿੱਤੀ ਹੈ। ਇਹਨਾਂ ਚੀਜ਼ਾਂ ਬਾਰੇ ਦੱਸੋ।
W H O ਇਹ ਕਹਿੰਦਾ, ਜੇ ਤੁਸੀਂ ਪੰਜ ਐਮ ਐਲ ਤੱਕ ਐਲੂਮੀਨੀਅਮ ਰੋਜ਼ ਖਾਂਦੇ ਹੋ ਤਾਂ ਤੁਹਾਡੇ ਬਾਡੀ ਲਈ ਸੇਫ ਹੈ।
ਹੂੰ
ਹੁਣ ਜੇ ਤਾਂ ਤੁਸੀਂ ਹਰ ਮੀਲ ਹੀ ਹੈ ਜਿਹੜਾ ਫੋਇਲ ਪੇਪਰ ਉਹਦੇ ਪਾ ਕੇ ਲੈ ਕੇ ਜਾ ਰਹੇ ਹੋ, ਫਿਰ ਤਾਂ ਤੁਹਾਡੇ ਲਈ ਨੁਕਸਾਨਦਾਇਕ ਹੀ ਹੋਊਗਾ ਨਾ, ਕਿਉਂਕਿ ਐਲੂਮੀਨੀਅਮ ਕੀ ਕਰਦਾ ਵਾ?
ਠੀਕ ਹੈ।
ਤੁਹਾਡੇ ਸਰੀਰ ਦੇ ਵਿੱਚ ਆਇਰਨ ਤੇ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਨੂੰ ਘਟਾ ਦਿੰਦਾ ਵਾ।
ਠੀਕ ਹੈ।
ਜਦੋਂ ਆਇਰਨ ਤੇ ਕੈਲਸ਼ੀਅਮ ਦਾ ਅਬਜ਼ੌਰਪਸ਼ਨ ਘਟ ਕੇ, ਮਤਲਬ ਤੁਹਾਡਾ ਖੂਨ ਘਟ ਗਿਆ ਤੇ ਤੁਹਾਡੀ ਹੱਡੀਆਂ ਕਮਜ਼ੋਰ ਹੋ ਗਈਆਂ, ਜਿਹੜਾ ਕਿ ਲੇਟਰ ਔਨ ਲੀਡ ਕਰਦਾ ਵਾ ਕਿਡਨੀ ਫੇਲਿਊਰ ਨੂੰ, ਹਾਰਟ ਅਟੈਕਸ ਨੂੰ, ਇਹ ਸਭ ਚੀਜ਼ਾਂ ਨੂੰ ਲੀਡ ਕਰਦਾ ਵਾ।
ਠੀਕ ਹੈ ਜੀ।
ਸੋ ਇਸ ਦਾ ਬੈਸਟ ਵਿਕਲਪ ਕੀ ਹੈ ਕਿ ਪੁਰਾਣੇ ਟਾਈਮ ਸਾਡੀ ਮਾਵਾਂ ਪੂਣੇ ਚ ਪਾ ਕੇ ਦਿੰਦੀਆਂ ਸੀਗੀਆਂ।
ਹੂੰ ਸਰਕੋਸ ਹੁੰਦੇ ਸੀ, ਮੈਨੂੰ ਯਾਦ ਆ, ਕਣਕ ਦੇ ਨਾੜ ਦੇ ਬਣੇ ਹੋਏ।
ਪੂਣੇ ਚ ਪਾ ਕੇ ਰੋਟੀ ਲਪੇਟ ਕੇ ਲੈ ਜਾਓ, ਕੀ ਦਿੱਕਤ ਹੈਗੀ? ਕੀ ਚੀਜ਼ ਹੋ ਗਈ? ਕਿੰਨੇ ਵਧੀਆ ਰੋਟੀਆਂ ਰਹਿੰਦੀਆਂ ਸੀਗੀਆਂ।
ਹੂੰ
ਜਾਂ ਫਿਰ ਜਿਹੜੇ ਉਹ ਬਲੈਕ ਕਲਰ ਦੇ ਲਿਫਾਫੇ ਜਿਹੇ ਆਉਂਦੇ, ਉਹਨਾਂ ਦੇ ਵਿੱਚ ਤੁਸੀਂ ਲਪੇਟ ਕੇ ਲੈ ਜਾਓ, ਕੀ ਨੁਕਸਾਨ ਉਹਦੇ ਵਿੱਚ? ਜਿਹੜਾ ਮਾਈਕ੍ਰੋਵੇਵ ਹੈ, ਉਹ ਦੇਖੋ ਅੱਜ ਦੀ ਬੇਸਿਕ ਨੀਡ ਆ ਮਾਈਕ੍ਰੋਵੇਵ ਨਾ। ਜੇ ਮੈਂ ਕਹਦਾ ਕਿ ਮਾਈਕ੍ਰੋਵੇਵ ਕਰੇ ਕੁਝ ਵੀ ਨਾ ਖਾਓਗੇ, ਬਾਹਰਲੇ ਮੁਲਕ ਦੇ ਲੋਕ ਵਿਚਾਰੇ ਰਹਿ ਹੀ ਨਹੀਂ ਸਕਦੇ ਉਸ ਤੋਂ ਬਿਨਾਂ।
ਰਹਿ ਨਹੀਂ ਸਕਦੇ।
ਸੋ ਫਿਰ ਉਹਨਾਂ ਲਈ ਇਹ ਹਦਾਇਤ ਹੈ ਕਿ ਉਹ ਕੋਸ਼ਿਸ਼ ਕਰਨ ਕਿ ਘੱਟ ਇਸਤੇਮਾਲ ਕੀਤਾ ਜਾਵੇ, ਜਿਹੜੇ ਬਿਨਾਂ ਰਿਹਾ ਹੀ ਨਹੀਂ ਜਾ ਸਕਦਾ ਉਸ ਤੋਂ ਰਿਹਾ ਜਾਵੇ, ਤੇ ਪਲੱਸ ਸਭ ਤੋਂ ਜ਼ਿਆਦਾ ਜਿਹੜੀ ਰੋਟੀ ਬਣਾਉਣੀ ਹੈ ਉਹ ਪਲੀਜ਼ ਕਾਪਰ ਦੇ ਭਾਂਡਿਆਂ 'ਚ ਬਣਾਈ ਜਾਵੇ, ਐਲੂਮੀਨੀਅਮ ਦੇ ਭਾਂਡਿਆਂ 'ਚ ਨਹੀਂ।
ਠੀਕ।